ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਸਿੰਘ ਗੋਪੀ ਹੋਣਾ ਦੇ ਕੋਲ ਆਏ ਹਾਂ ਦੋਸਤੋ, ਲਾਟੀ ਡੇਅਰੀ ਫਾਰਮ ਤੇ। ਸੋ ਦੋਸਤੋ, ਇਸ ਘਰੋਂ ਆਪਾਂ ਪਹਿਲਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 6 ਮਾਰਚ, ਸਮਾਂ ਕੋਈ ਦੁਪਹਿਰ ਦੇ 3 ਵਜੇ ਦਾ। ਪਸ਼ੂ ਆਪਾਂ ਤੁਹਾਨੂੰ ਅੱਜ ਚਾਰ ਕੁ ਦਿਖਾਉਣੇ ਅੱਜ ਇਸ ਵੀਡੀਓ ਦੇ ਵਿੱਚ। ਚਾਰੇ ਵਹਿੜਾਂ ਸਾਰੀਆਂ ਸੂਈਆਂ ਸਵਾਈਆਂ ਨੇ, ਤਾਜ਼ੀਆਂ ਸੂਈਆਂ ਨੇ। ਬਾਕੀ ਪੂਰੀ ਡਿਟੇਲ ਓਨਰ ਵੀਰ ਗੁਰਪ੍ਰੀਤ ਗੋਪੀ ਤੋਂ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਬਾਕੀ ਵੀਡੀਓ ਨੂੰ ਅੱਗੇ ਦੋਸਤੋ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਵੀ ਆਪਣੀ ਇਹ ਜਿਹੜੀ ਵੀਡੀਓ ਪਹੁੰਚ ਸਕੇ। ਬਾਕੀ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ ਦੋਸਤੋ, ਪਸ਼ੂ ਸਾਰੇ ਸੂਏ ਸਵਾਏ ਆ, ਦੋ ਡੰਗ ਚੋਕੇ, ਤਿੰਨ ਟਾਈਮ ਚੋਕੇ, ਤੁਹਾਡੀ ਰਿਸਪੌਂਸਿਬਿਲਟੀ ਆ ਦੋਸਤੋ, ਤੁਹਾਡਾ ਹੱਕ ਬਣਦਾ। ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਆਪਣੀ ਤਸੱਲੀ ਨੂੰ ਜਿਹੜੀ ਆ ਪਹਿਲ ਜ਼ਰੂਰ ਦੇ ਲਿਆ ਕਰੋ। ਠੀਕ ਹੈ ਜੀ, ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਗੁਰਪ੍ਰੀਤ ਸਿੰਘ ਗੋਪੀ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰ ਗੋਪੀ, ਠੀਕ ਠਾਕ ਜੀ?
ਐ ਚੜ੍ਹਦੀ ਕਲਾ।
ਠੀਕ ਹੈ ਵੀਰੇ। ਅੱਛਾ ਗੋਪੀ ਵੀਰੇ, ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਵੈਸੇ ਰੂਟੀਨ ਦੇ ਵਿੱਚ ਹੀ?
ਹਾਂਜੀ, ਆਉਂਦੇ ਰਹਿੰਦੇ ਆ।
ਠੀਕ ਆ। ਤੇ ਅੱਜ ਫਿਲਹਾਲ ਆਪਣੇ ਕੋਲ ਤੁਸੀਂ ਦੱਸਿਆ ਸੀ ਵੀ ਦੋ ਤਿੰਨ ਮੱਝਾਂ ਉਸ ਸਵੇਰ ਮਾਰਨਿੰਗ ਵਿਕ ਗਈਆਂ ਨੇ।
ਹਾਂ, ਮਾਰਨਿੰਗ ਸੇਲ ਹੋਊਗਾ।
ਤੇ ਫਿਲਹਾਲ ਅੱਜ ਚਾਰ ਵਹਿੜਾਂ ਬਾਕੀ ਹਜੇ ਵਿਕਾਊ ਨੇ, ਅਵੇਲੇਬਲ ਨੇ?
ਹਾਂ, ਇਹ ਅਵੇਲੇਬਲ।
ਠੀਕ ਹੈ ਜੀ। ਤੇ ਵੈਸੇ ਸੂਈਆਂ ਸਵਾਈਆਂ ਹੀ ਆ ਸਾਰੀਆਂ ਮੌਕੇ ਤੇ ਹੁਣ?
ਬਿਲਕੁਲ ਤਾਜ਼ੀਆਂ, ਚਿਮਚਿਆਂ ਨਾਲ ਬੌਲੀ ਬਣਾ ਬਣਾ ਭੇਜਾਂਗੇ।
ਠੀਕ ਹੈ ਜੀ। ਲੈ ਵੀ ਲਓ ਦੋਸਤੋ, ਵੀਰਾਂ ਦਾ ਵੀ ਚਮਚਿਆਂ ਨਾਲ ਬੌਲੀ ਖਾਣ ਵਾਲੀ ਉਹ ਗੱਲਬਾਤ ਹੋਈ ਪਈ ਹੈ।
ਹਾਂਜੀ
ਠੀਕ ਹੈ ਜੀ, ਬੌਲੀ ਤੇ ਜਿਹੜੀਆਂ ਇਹ ਵਹਿੜਾਂ ਚੱਲ ਰਹੀਆਂ ਨੇ। ਬਾਕੀ ਸਮਾਂ ਪੁੱਛ ਲਾਂਗੇ ਕਿੰਨੇ ਡੰਗ ਚਵਾਈ ਹੋਈ ਆ, ਬੌਲੇ ਤੇ ਚੱਲਣ ਡਈਆਂ, ਜਿਹੜੀ ਦੁੱਧ ਤੇ ਚੱਲਣ ਡਈ ਆ ਉਹ ਦੁੱਧ ਤੇ ਤੁਹਾਨੂੰ ਦੱਸੀ ਜਾਊਗੀ। ਰੇਟ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਦਿੱਤਾ ਜਾਊਗਾ, ਜਿਹੜੇ ਵੀਰ ਨੂੰ ਪਸੰਦ ਆਊਗਾ ਉਹ ਤੁਸੀਂ ਗੱਲਬਾਤ ਵੀਰ ਦੇ ਨਾਲ ਬਿਠਾ ਲਿਓ ਤੈਅ ਜਿੱਥੇ ਬਹਿੰਦੀ ਹੋਈ। ਗੋਪੀ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲਈਏ।
ਹਾਂਜੀ।
ਇਹ ਜਰਸੀ ਅੰਗ ਦੇ ਵਿੱਚ ਹੀ ਆ?
ਹਾਂ, ਜਰਸੀ ਅੰਗ ਦੇ ਵਿੱਚ।
ਅੱਛਾ ਵੀਰ, ਇਹਦੀ ਡਿਟੇਲ ਕਰੀਏ ਸਾਂਝੀ ਆਪਣੇ ਕਿਸਾਨ ਫਾਰਮਰ ਵੀਰਾਂ ਨਾਲ ਵੀ ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਅੱਜ 8 ਤੋਂ 9ਵਾਂ ਦਿਨ ਇਹਨੂੰ ਸੂਈ ਨੂੰ।
ਓਕੇ। ਓਕੇ,
18-19 ਕਿਲੋ ਹਾਜ਼ਰ ਆ, ਜਿਹੜਾ ਆਪਾਂ ਬਾਲਟੀ 'ਚ ਪਾ ਕੇ ਤੇ ਵਿਖਾ ਦੇਣਾ ਅਗਲੇ ਨੂੰ।
ਠੀਕ ਹੈ ਜੀ।
ਹਾਂਜੀ।
ਨਹੀਂ ਹੁਣ ਕਿੰਨਾ ਬੋਲਾ ਦੱਸਿਆ?
18 ਕਿਲੋ।
ਨਹੀਂ ਹੁਣ ਕਿੰਨੇ ਦਿਨਾਂ ਦੀ ਦੱਸੀ ਸੂਈ?
ਇਹ 8-9 ਦਿਨਾਂ ਦੀ।
8-9 ਦਿਨਾਂ ਦੀ।
ਹਾਂਜੀ।
ਠੀਕ ਹੈ ਜੀ। 8-9 ਦਿਨਾਂ ਦੋਸਤੋ ਹੁਣ ਤਕਰੀਬਨ ਦੁੱਧ ਤੇ ਚੱਲ ਰਹੀ ਹੈ, 18 19 18 19 ਤੇ ਚੱਲ ਰਹੀ ਹੈ ਕਰਮਾਂ ਵਾਲੀ। ਬਾਕੀ ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰ ਲਓ, ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਦਾ ਤੇ ਸਾਹੀਵਾਲ ਦਾ ਥੋੜਾ ਜਿਹਾ ਪੱਖ ਹੈਗਾ ਇਸ ਵੈੜ ਦੇ ਵਿੱਚ ਤੇ ਕੱਦ ਵੱਡਿਆਂ ਦੇ ਵਿੱਚ ਆ। ਇੱਕ ਹੁੰਦੀ ਜਰਸੀ ਬਿਲਕੁਲ ਪੰਜਾਬ ਵਾਲੀ ਮੀਡੀਅਮ ਹਾਈਟ ਦੇ ਵਿੱਚ, ਇਹ ਕੱਦ ਵੱਡੇ ਦੇ ਵਿੱਚ ਆ ਨਾਰਮਲ, ਜਿਵੇਂ ਇੱਕ ਆਪਾਂ HF ਵੈੜ ਦੇਖ ਲਈ ਤੇ ਇਹ ਦੇਖ ਲਈ। ਤੇ ਗੋਪੀ ਵੀਰ, ਸੂਆ ਦੂਜਾ ਦੱਸਿਆ ਜੇ?
ਦੂਜਾ ਸੂਆ।
ਦੂਜਾ ਸੂਆ। ਬਾਕੀ ਚੋਣ ਚਾਣਾ ਸਾਫ ਸੁਥਰੀ ਆ।
ਮੈਂ ਨਾ ਜਿੰਨੇ ਚੋਲੀ ਉਹ ਛੱਡ ਕੇ ਨਹੀਂ ਜਾਂਦਾ ਵੀਰ ਜੀ।
ਮਾਰਨਿੰਗ ਇੱਕ ਚੁਆਈ ਦਾ ਸਮਾਂ ਦੱਸ ਦਈਏ ਆਪਣੇ ਫਾਰਮਰ ਵੀਰਾਂ ਨੂੰ ਵੀ ਮਾਰਨਿੰਗ ਸਵੇਰ ਕਿੰਨੇ ਵਜੇ ਚੋਈਆਂ ਨੇ?
ਇਹ ਜੀ 6:15 ਤੋਂ 6:30 ਵਜੇ ਤੇ ਅਸੀਂ ਛੱਡ ਚ ਆਏ, ਉਦੋਂ ਚਵਾਈ ਸ਼ੁਰੂ ਕੀਤੀ। ਤੁਹਾਨੂੰ ਪਤਾ ਵੀ ਇਹ ਆਪਣੇ ਦੋ ਕੰਮ ਆ, ਨਾ ਬੱਚਾ ਲਾਉਣਾ ਨਾ ਟਾਈਮ ਲਾਉਣਾ ਪਸ਼ੂ ਨੂੰ।
ਸਹੀ ਹੈ ਵੀਰ।
ਲਓ ਦੋਸਤੋ, ਪਿੱਛੇ ਵੀ ਕਾਫੀ ਵੀਡੀਓ ਆਪਾਂ ਦਿਖਾਈਆਂ ਨੇ ਤੁਹਾਨੂੰ ਇਸ ਘਰੋਂ, ਇਸ ਫਾਰਮ ਦੇ ਉੱਪਰੋਂ। ਮਤਲਬ ਗੱਲ ਕਹਿਣ ਦੀ ਹੈ ਵੀ ਦੁੱਧ ਓਰੀਜਨਲ ਜਿੰਨਾ ਵੀ ਹੋਇਆ ਉਹਨਾਂ ਮੌਕੇ ਤੇ ਤੁਹਾਨੂੰ ਦੱਸਿਆ ਜਾਊਗਾ। ਕੋਈ ਟਾਈਮ ਕੋਈ ਬਾਜ਼ਾਰ ਵੀਰਾਂ ਦਾ ਵੀ ਲਾਉਣ ਦੀ ਆਪਣੀ ਜਿਹੜੀ ਗੱਲਬਾਤ ਨਹੀਂ ਕਿ ਮਾਰਨਿੰਗ 6 ਵਜੇ, 6:30 ਇੰਨੇ ਕੁ ਵਜੇ ਤੋਂ ਚਵਾਈ ਸਟਾਰਟ ਹੋਈ ਆ ਤੇ ਇਹਨਾਂ ਵਹਿੜਾਂ ਦੀ ਮੁਕੰਮਲ ਕੀਤੀ ਹੈ ਤੇ ਫਿਲਹਾਲ ਹੁਣ 3 ਕੁ ਵਜੇ ਦਾ ਸਮਾਂ ਤੇ ਵੀਰ ਗੋਪੀ ਨਾਲ ਦੀ ਨਾਲ ਲਿਆ ਕੇ ਸਾਹਮਣੇ ਦਿਖਾਈਏ ਵੀਰਾਂ ਨੂੰ ਤੋਰ ਤਾਰ ਕੇ ਤਸੱਲੀ ਦੇ ਨਾਲ। ਬਾਕੀ ਦੋਸਤੋ ਹੁਣ ਚੰਗੇ ਦੁੱਧ ਤੇ ਚੱਲ ਰਹੀ ਹੈ 18 19 18 19, ਕਿਉਂਕਿ ਜਿਹੜਾ ਪਸ਼ੂ ਦੁੱਧ ਤੇ ਚੱਲ ਰਿਹਾ ਉਹਦੀ ਚੋ ਕੇ ਕਿਸੇ ਵੀਰ ਨੇ ਤਸੱਲੀ ਕਰ ਲੈਣੀ ਆ। ਇਹ ਤਾਂ ਗੱਲ ਹੈ ਨਹੀਂ ਵੀ ਤਿੱਪ ਕੇ ਕਿਸੇ ਵੀਰ ਨੇ ਤਸੱਲੀ ਕਰਨੀ ਆ। ਚੋ ਕੇ ਆਪਦਾ ਦੋ ਡੰਗ ਚੋਲੋ, ਇੱਕ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਹ ਕਿਸੇ ਵੀਰ ਦੀ ਤੁਹਾਡਾ ਜਿਹੜਾ ਦੋਸਤੋ ਸਮੇਂ 'ਚੋਂ ਸਮਾਂ ਕੱਢਣਾ ਉਹ ਵੀ ਜ਼ਰੂਰੀ ਬਣਦਾ, ਕਿਉਂਕਿ ਪੈਸੇ ਖਰਚ ਕਰਨੇ ਆ ਕਿਸੇ ਨੇ, ਤੇ ਤਸੱਲੀ ਜ਼ਰੂਰ ਆਪਦੀ ਕਰ ਲਿਓ, ਠੀਕ ਆ। ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਵੈਸੇ ਰੰਗ ਪ੍ਰਿੰਟ ਵੀ ਦੋਸਤੋ ਜਿੱਦਾਂ ਇੱਕ ਆਪਾਂ ਕਲਰ ਦੇਖਦੇ ਹਾਂ ਜਰਸੀ ਦੇ ਵਿੱਚ, ਠੀਕ ਆ ਜੀ, ਤੇ ਲਾਈਟ ਗ੍ਰੇ ਵੀ ਇਹਦੇ 'ਚ ਸ਼ੇਡ ਜੀ ਹੈਗੀ ਆ, ਬਾਕੀ ਬਰਾਊਨ ਕਲਰ ਵੀ ਹੈਗਾ। ਫਾੜੀ ਵਾਲਾ ਚੱਡਾ, ਬਾਕੀ ਕੱਦ ਕਾਠ ਤੁਸੀਂ ਆ ਵੇਖ ਕੇ ਚੈੱਕ ਕਰੋ, ਵੱਛੀ ਦਾ ਬਹੁਤ ਸੋਹਣਾ ਕੱਦ ਕਾਠ ਆ। ਲਓ ਜੀ, ਹਾਂ ਮਨਦੀਪ ਵੀਰ ਤੋਰ ਦੇ, ਥੋੜਾ ਅੱਗੋਂ ਘੁਮਾ ਲਿਓ ਜੇ। ਹਾਂਜੀ, ਆ ਉਧਰੋਂ ਅੱਗੋਂ ਘੁਮਾ ਲਿਓ ਮਨਦੀਪ ਵੀਰ। ਆ ਲੈ ਲਓ ਜੀ, ਠੀਕ ਹੈ ਜੀ, ਮੋੜ ਲਈਏ, ਲਿਆਓ। ਬਾਕੀ ਸਫਾਈਆਂ ਸਫੂਈਆਂ ਬਹੁਤ ਆ ਦੋਸਤੋ। ਜੇਕਰ ਆਪਾਂ ਥਣ ਭਾਂਡੇ ਦੀ ਗੱਲ ਕਰ ਲਈਏ, ਉੱਪਰੋਂ ਕੱਦ ਕਾਠ ਵਾਲੇ ਪਾਸੇ ਵੀ ਬਹੁਤ ਖੂਬਸੂਰਤ ਆ, ਆਰਡਰ ਉਡਰ ਦੀ ਕੁਆਲਿਟੀ ਵੀ ਚੰਗੀ ਖਾਸੀ ਆ। ਬਾਕੀ ਥਣ ਥੁਣ ਵੀ ਬਹੁਤ ਸੋਹਣਾ, ਠੀਕ ਆ ਜੀ, ਹੱਥੀ ਚਵਾਈ ਵਾਲਾ ਮੁੱਠੀ ਥਣ। ਅੱਛਾ ਗੋਪੀ ਵੀਰ, ਬਾਕੀ ਚੋਣ ਚਾਣ ਬਿਲਕੁਲ ਐ ਪੋਲੀ ਬਰਾਬਰੂ ਚੰਗਾ ਸੋਹਣਾ।
ਮੈਂ ਨਾ ਬਹੁਤ ਜ਼ਿਆਦਾ ਚੋਣ ਵੀਰ ਜੀ ਲੱਗਾ, ਇਹ ਨਹੀਂ ਇੱਕ ਨੂੰ, ਚਾਰੇ ਵਹਿੜਾਂ ਨੂੰ ਹੀ।
ਹਾਂ, ਚਾਰੇ ਵਹਿੜਾਂ ਨੂੰ।
ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ। ਥਣਾਂ ਦੀਆਂ ਜੇ ਕਿਸੇ ਨੇ ਗਰੰਟੀਆਂ ਲੈਣੀਆਂ ਤੇ ਗਰੰਟੀਆਂ ਵਾ।
ਠੀਕ ਆ ਵੀਰ ਜੀ। ਅੱਛਾ ਗੋਪੀ ਵੀਰ, ਮੁੱਲ ਕੀ ਕਰਦੇ ਆ, ਲੈਣ ਦੇਣ ਕੀ ਕਰੋਗੇ ਇਹਦਾ?
ਇਹਦਾ ਵੀਰ ਜੀ ਰੇਟ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਤੇ 64,000 ਰੁਪਇਆ ਲੈਂਦੇ ਨੇ।
64,000।
ਹਾਂਜੀ।
ਬਾਕੀ ਛੋਟ ਛੱਪੇ ਕੋਈ ਫਿਕਸ ਤੇ ਨਹੀਂ ਕਾ ਛੋਟ ਛੱਪੇ ਹੋ ਜਾਣਗੇ ਵਿੱਚੋਂ?
ਨਹੀਂ ਕੋਈ, ਹਾਂ ਵਿੱਚੋਂ ਮਾਨਤਾਨ ਕਰਾਂਗੇ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ ਦੋਸਤੋ, ਜਿਹੜਾ ਕੋਈ ਵੀਰ ਆ ਰਿਹਾ, ਠੀਕ ਹੈ ਜੀ, ਖਰੀਦਣ, ਮਾਨਤਾਨ ਹੋ ਜਾਊਗਾ। ਜਿਹੜਾ ਵੀ ਰੇਟ ਤੁਹਾਨੂੰ ਦੱਸਿਆ ਜਾਊਗਾ ਫਾਈਨਲ ਤੋਂ ਫਾਈਨਲ, ਉਹਦੇ ਵਿੱਚੋਂ ਛੋਟ ਛੱਪੇ ਮਾਨਤਾਨ ਖੁੱਲੇ ਹੋ ਜਾਣਗੇ। ਬਾਕੀ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਉੱਪਰ ਚੱਲਦੇ ਰਹਿਣਗੇ ਵੀਰ ਗੁਰਪ੍ਰੀਤ ਸਿੰਘ ਉਹਨਾਂ ਦੇ। 64,000 ਦੇ ਵਿੱਚੋਂ ਵੀ ਛੋਟ ਛੱਪਾ।
ਬਾਕੀ ਰਾਜਵੀਰੇ 20 ਤੋਂ ਬਸ ਦਿਹਾੜੀ ਡੰਗ ਜੀ ਬਾਹਰ ਹੋਣ ਵਾਲੀ ਆ।
ਅੱਛਾ ਜੀ, ਆ ਕੋਈ ਕਸਰ ਤਾਂ ਰਹਿਣਗੀ ਵੈਸੇ 18 19 ਤਾਂ ਤੁਸੀਂ ਦੱਸਿਆ ਵੀ ਚੱਲ ਰਹੀ ਆ।
ਹਾਂਜੀ, ਚੱਲ ਰਹੀ ਹੈ ਆਰਾਮ ਨਾਲ ਹੀ,
ਹਾਂ, ਤੇ 18 19 ਲੀਟਰ ਵੀ ਚਲੋ ਨਾਰਮਲੀ ਆਪਾਂ ਮੰਨ ਲਈਏ ਵੀ 20 ਨਾਲ ਬਿਲਕੁਲ ਟੱਚ ਕਰਨ ਡਿਆ ਕੰਮ।
ਟੱਚ ਕਰਨ ਦਿਆ।
ਸਹੀ ਆ ਵੀਰ। ਅੱਛਾ ਗੁਰਪ੍ਰੀਤ, ਅੱਗੇ ਆ ਜਾਈਏ ਵੀਰ, ਸੈਕਿੰਡ ਨੰਬਰ ਤੇ ਜਿਹੜੀ ਇਹ ਜਰਸੀ, ਇਹ ਵੀ ਜਰਸੀ ਕ੍ਰੋਸਿੰਗ 'ਚ ਹੀ ਆ।
ਹਾਂ, ਇਹ ਵੀ ਜਰਸੀ ਕ੍ਰੋਸ ਚ ਵੱਡੀ ਆ ਗਈ ਜਰਸੀ।
ਲਓ ਵੀ ਦੋਸਤੋ, ਕੱਦ ਇਸ ਵੈੜ ਦਾ ਵੀ ਚੰਗਾ ਵੱਡਾ, ਕੱਦ ਕਾਠ ਪੂਰਾ। ਬਾਕੀ ਤੁਹਾਨੂੰ ਹਰ ਪੱਖ ਹਰ ਐਂਗਲ ਤੋਂ ਆਪਾਂ ਦਿਖਾ ਦਾਂਗੇ। ਤੇ ਗੋਪੀ ਵੀਰ, ਇਹਦਾ ਸੂਆ ਦੱਸਦੀ ਆ ਕਿੰਨਵਾਂ ਸੂਈ ਆ?
ਇਹ ਵੀ ਦੂਜੇ ਸੂਏ ਸੂਈ ਹੈ ਜੀ।
ਦੂਜੇ।
ਹਾਂਜੀ।
ਤੇ ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਜੀ?
ਨਹੀਂ, ਕੱਲ ਸੂਈ ਹੈ ਜੀ।
ਕੱਲ ਹੀ ਸੂਈ, ਅੱਜ ਦੂਜਾ ਦਿਨ।
ਹਾਂ ਹਾਂ, ਦੂਜਾ ਦਿਨ ਆ ਤੇ ਦੂਜਾ ਸੂਆ,
ਠੀਕ ਹੈ, ਸੂਆ ਵੀ ਦੂਜਾ ਹੀ ਹੈ ਤੇ ਬੱਚਾ ਮਗਰ ਦੇ।
ਇਹਦੇ ਵੀ ਬੱਚਾ,
ਲਓ ਜੀ ਮਗਰ ਬੱਚਾ, ਵੈਸੇ ਹੈ ਅੱਜ ਬੱਚੇ ਹੀ ਹੈ ਮਗਰ ਸਾਰੀਆਂ ਵਹਿੜਾਂ ਦੇ।
ਸਾਰਿਆਂ ਦੇ ਬੱਚੇ।
ਲਓ ਜੀ ਮਗਰ ਬੱਚਾ ਦੋਸਤੋ, ਕੋਈ ਇਹ ਨਾ ਵੀਰ ਕਿੰਤੂ ਪਰੰਤੂ ਚ ਰਹਿ ਜੇ ਵੀ ਖਰੇ ਇੱਕ ਦੇ ਮਗਰ ਵੱਛੀ ਵੇਖੀ ਦੂਜੇ ਮਗਰ ਬੱਚਾ, ਵੱਛੇ ਆ ਸੰਗ। ਚਾਰੇ ਵਹਿੜਾਂ ਦਿਖਾਉਣੀਆਂ, ਚੌਂ ਮਗਰ ਵੱਛੇ। ਤੇ ਦੂਜੇ ਦਿਨ ਦੇ ਦੌਰਾਨ ਅੱਜ ਵੀਰ ਗੋਪੀ ਕੀ ਥੱਲੇ ਬੋਲਾ ਹੁਣ ਦੋ ਡੰਗ ਦੀ ਹੋ ਗਈ ਹੈ ਚਵਾਈ?
ਦੋ ਡੰਗ ਦੀ ਹੋ ਗਈ ਆ, ਆਪਾਂ 16 ਲੀਟਰ ਅਜੇ ਪੂਰੀ ਸਾਫ਼ ਨਹੀਂ ਕੀਤੀ, 16 ਲੀਟਰ ਐ ਆਰਾਮ ਨਾਲ ਹੀ ਆ, 17 16।
ਠੀਕ ਹੈ ਜੀ, 16 17 ਚੰਗਾ ਖੁੱਲਾ ਵਧੀਆ।
ਹਾਂਜੀ, 22 23 ਲੀਟਰ ਐ ਆਰਾਮ ਨਾਲ ਦਊਗੀ ਦੁੱਧ ਗਰਮੀ 'ਚ ਵੀ।
ਠੀਕ ਹੈ ਜੀ।
ਹਾਂਜੀ,
ਬਾਕੀ ਚੋਣ ਜਾਣ ਦੇ ਵਿੱਚ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਜਦੋਂ ਬੱਚਾ ਲੱਗ ਗਿਆ ਆਪਾਂ ਚੋਣਦੇ ਆ, ਕੋਈ ਲੱਤ ਛੱਡ, ਕੋਈ ਹਿੱਲ ਜੁਲ ਕਿਸੇ ਤਰ੍ਹਾਂ ਦੀ।
ਨਾ ਨਾ ਕੋਈ ਗੱਲ ਨਹੀਂ ਤੇ ਇਹੋ ਜੀ।
ਠੀਕ ਹੈ ਜੀ। ਲਓ ਦੋਸਤੋ,
ਤੁਹਾਨੂੰ ਦੱਸਿਆ ਵੀ ਜਿਹੜੀ ਵੀ ਵੈੜ ਚੋਲੀ ਨਾ, ਉਹ ਵੀਰ ਇਹੋ ਆਖੂਗਾ ਵੀ ਠੀਕ ਹੈ, ਕੋਈ ਹੈਗੀ ਵੈੜ, ਤਸੱਲੀਆਂ ਕਰਾ ਕੇ ਘੱਲਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਜੀ ਇੱਕ ਵਾਰੀ ਤੁਹਾਨੂੰ ਜਿਹੜਾ ਦੋਸਤੋ ਉਲਟ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਥਣ ਦੀ ਕੁਆਲਿਟੀ ਦਿਖਾਈਏ। ਸੋ ਚਾਰੇ ਥਣ ਚੌਂ ਗੁੱਠਾਂ ਤੇ ਤੁਸੀਂ ਨਖੇੜ ਚੈੱਕ ਕਰੋ ਵੀ ਗਿੱਠ ਗਿੱਠ ਵਾਲੀ ਗੱਲਬਾਤ ਆ, ਠੀਕ ਆ। ਗਿੱਠ ਗਿੱਠ ਤੇ ਥਣ ਲੱਗਾ ਤੇ ਥਣ ਵੀ ਪੂਰਾ ਨੋਕ ਵਾਲਾ, ਲੰਬਾਈ ਪੂਰੀ ਆ ਥਣ ਦੀ, ਹੱਥੀ ਚਵਾਈ ਵਾਲਾ ਥਣ। ਤੇ 16 17 16 17 ਦੋਸਤੋ ਹੁਣ ਮੌਕੇ ਤੇ ਜਿਹੜਾ ਬੌਲਾ ਹੀ ਆ, ਅੱਜ ਦੂਜੇ ਦਿਨ ਦੇ ਵਿੱਚ ਆ ਕਰਮ ਵਾਲੀ। ਤੇ ਦੁੱਧ ਕਿੰਨੇ ਕੁ ਦੀ ਉਮੀਦ ਕਰਦੇ ਆ ਵੀਰ ਗੋਪੀ? ਚਲੋ ਤੁਹਾਡਾ ਵੀ ਕਾਰੋਬਾਰ ਆ, ਕਿੱਤਾ ਵੀ ਇਹਦੇ ਵਿੱਚ ਰਹਿੰਦੇ ਜੇ ਤੁਸੀਂ 24 ਘੰਟੇ, 20 ਤੋਂ ਪਲੱਸ ਹੀ ਚੱਲੂ ਕੰਮ।
ਨਾਰਮਲ 22 ਲੀਟਰ ਤੇ ਹੀ ਐਨ ਚੱਲਣਾ, ਬਸ ਚੱਲਣਾ ਕਦਾ ਤਿੰਨਾਂ ਚੌਂ ਦਿਨਾਂ ਨੂੰ ਆਏ ਨਾ ਬੋਲੇ ਦੇ ਵਿੱਚ ਹੀ ਇੰਨੇ ਦਿਨ ਦੁੱਧ ਤੇ।
ਠੀਕ ਹੈ ਜੀ, ਠੀਕ ਹੈ। ਤੇ ਲਿਆਓ ਵੀਰ ਮਨਦੀਪ, ਖੋਲ ਕੇ ਦਿਖਾਈਏ ਵੀਰੇ ਵੀ। ਕੱਦ ਦੋਸਤੋ ਦੋ ਵੈੜਾਂ ਦਾ ਚੰਗਾ, ਇੱਕ ਪਹਿਲੇ ਨੰਬਰ ਤੇ ਦਿਖਾਈ ਆ, ਉਹਦਾ ਤੇ ਇਹਦਾ ਕੱਦ ਦਾ ਜਿਹੜਾ 19 21 ਦਾ ਫਰਕ ਆ, ਇਹ ਉਹਦੇ ਨਾਲੋਂ ਲਾ ਲਓ ਵੀ ਤੁਸੀਂ 21 ਹੈ ਤੇ ਉਹ 19 ਆ, ਥੋੜਾ ਬਹੁਤਾ ਡਿਫਰੈਂਸ ਹੈਗਾ। ਬਾਕੀ ਕੱਦ ਸੇਮ ਹੀ ਆ। ਜਰਸੀ ਇਹ ਵੀ ਕਿਤੇ ਨਾ ਕਿਤੇ ਥੋੜੇ ਪੱਖ ਜ਼ਿਆਦਾ ਜਿਹੜਾ ਜਰਸੀ ਦਾ ਹੀ ਆ ਤੇ ਕ੍ਰੋਸ ਅੰਗ ਦੇ ਵਿੱਚ ਹੀ ਆ। ਜਰਸੀ ਵੈਸੇ ਵਧੇਰੇ ਪੱਖ ਆ ਇਸ ਵੈੜ ਦੇ ਵਿੱਚ। ਬਾਕੀ ਕੱਦ ਸੋਹਣਾ, ਥਣ ਭਾਂਡੇ ਦੀ ਪੂਰੀ ਖਬਰਦਾਰ ਆ। ਵੈਸੇ ਹੁਣ ਸਮਾਂ ਵੀ ਤੁਸੀਂ ਨੋਟ ਕਰ ਹੀ ਰਹੇ ਹੋ ਬਿਲਕੁਲ, ਜਿਵੇਂ 3 3:30 3 ਕੁ ਦਾ ਜਿਹੜਾ ਸਮਾਂ, ਸ਼ਾਮ ਨੂੰ ਜਦੋਂ ਮੈਨੂੰ ਲੱਗਦਾ ਵੀ 6 ਵਜੇ ਦਾ ਸਮਾਂ ਹੋ ਜਾਊਗਾ ਚਵਾਈ ਦਾ ਸਮਾਂ, ਅਜੇ 2.5 3 3 ਘੰਟੇ ਬਾਕੀ ਆ। ਉਵੇਂ ਉਵੇਂ ਲੇਵਾ ਦੋਸਤੋ ਅਜੇ 2.5 3 ਘੰਟਿਆਂ ਦੀ ਜੇਕਰ ਆਪਾਂ ਸਮੇਂ ਦੀ ਗੱਲ ਕਰ ਲਈਏ ਤੇ ਹੋਰ ਲੇਵਾ ਭਰ ਕੇ ਤਿਆਰ ਕਰ ਲੂਗੀ। ਬਾਕੀ ਕੱਦ ਕਾਠ, ਹਾਈਟ ਬਹੁਤ ਜ਼ਿਆਦਾ ਸੋਹਣੀ ਆ। ਆ ਲਓ, ਹਾਂਜੀ ਹਾਂਜੀ, ਲੈ ਵੀਰ ਮਨਦੀਪ ਤੋਰ ਲਿਓ ਜੀ। ਹਾਂਜੀ ਤੋਰ ਲਓ ਜੀ, ਆ ਲਓ। ਬਾਕੀ ਦੋਸਤੋ ਚਵਾਈ ਚਵੂਈ ਦਾ ਮੋਸਟਲੀ ਥਣਾਂ ਤੋਂ ਵੇਖ ਕੇ ਪਤਾ ਲੱਗ ਜਾਂਦਾ ਵੀ ਕਿਹੋ ਜਿਹੀ ਚਵਾਈ ਲੱਗੀ ਹੋਊਗੀ ਬੈੜ ਨੂੰ। ਥਣ ਥੂਣ ਹੀ ਦੱਸ ਰਿਹਾ ਵੀ ਕਾਫੀ ਵਧੀਆ ਚਵਾਈ ਹੋਊਗੀ। ਬਾਕੀ ਕੋਈ ਵੀਰ ਆਪਦੀ ਕਰਕੇ ਦੋ ਟਾਈਮ ਤਸੱਲੀ ਕਰ ਸਕਦਾ। ਅੱਛਾ ਵੀਰ ਗੋਪੀ, ਮੁੱਲ ਕੀ ਰਹੂਗਾ ਇਹਦਾ ਲੈਣ ਦੇਣ ਵੀਰ?
ਇਹਦਾ ਵੀਰ ਜੀ ਮੁੱਲ ਜੋ ਮਰਜ਼ੀ 70 ਕਰ ਲਈਏ, 72 ਕਰ ਲਈਏ, ਪਰ ਇਹ ਆਪਾਂ ਠਾਂ ਦੀ 68,000 ਦੀ ਹਾਂ ਜਾਂ ਨਾ ਕਰਨੀ।
68,000 ਦੀ ਜੀ।
ਹਾਂਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਚੋਣ ਵਾਲੀਆਂ ਤਾਂ ਤੁਹਾਨੂੰ ਦੱਸਿਆ ਜਿਹੜੀ ਚਵਾਈਆਂ ਲੱਗੀਆਂ ਨੇ ਇਹਨਾਂ ਚਾਰੇ ਵਹਿੜਾਂ ਨੂੰ, ਇਹ ਮੱਕੇ ਅੱਗੇ ਜਾੜਿਆ।
ਹਾਂਜੀ ਲੈ ਵੀ।
ਹਾਂਜੀ।
ਵੀ ਗੱਲ ਹੀ ਐਂਡ ਹੋਈ ਪਈ ਹੈ।
ਆ ਚੱਕ ਲੋ ਧਰ ਲੋ ਹੀ ਹੋਈ ਪਈ ਅੱਜ।
ਲੈ ਵੀ। ਅਬ ਦੋਸਤੋ ਚਵਾਈਆਂ ਐਂਡੀ ਵੀਰਾਂ ਦਾ ਵੀ ਦੱਸਣ ਡਿਆ ਵੀ ਐਂਡੀ ਚਵਾਈਆਂ ਲੱਗੀਆਂ। ਤੇ ਬਾਕੀ ਜਿਹੜੇ ਵੀਰ ਨੇ ਪੇਮੈਂਟ ਪੈਸੇ ਦੋਸਤੋ ਲਾਉਣੇ ਆ ਪਸ਼ੂ ਤੇ, ਉਹਨੇ ਤਸੱਲੀ ਆਪ ਹੀ ਕਰ ਲੈਣੀ ਆ। ਬੇਸ਼ੱਕ ਉਹਨਾਂ ਵੀਰਾਂ ਲਈ ਮੈਂ ਕਹਿ ਰਿਹਾ ਦੋਸਤੋ ਜਿਹੜੇ ਵੀਰ ਦੂਰ ਨੇੜੇ ਆ ਵੀ ਇੱਕ ਟਾਈਮ ਤੇ ਵੀਡੀਓ ਕਾਲ ਤੇ ਇੱਕ ਟਾਈਮ ਤੇ ਘਰ ਆਣ ਕੇ ਤਸੱਲੀ ਜ਼ਰੂਰ ਕਰ ਲਿਓ। ਜਿਹੜਾ ਕੋਈ ਨੇੜੇ ਵਾਲਾ ਵੀਰ ਆ ਉਹ ਦੋ ਡੰਗ ਚੋਲੇ, ਇੱਕ ਟਾਈਮ ਚੋਲੇ ਇੱਕ ਬਰਾਬਰੀ ਆ, ਕਿਉਂਕਿ ਬੌਲੇ ਤੇ ਚੱਲ ਰਹੀ ਆ। ਥਾਣੀ ਪਾਸ ਕਰਨੇ ਆ, ਚੈੱਕ ਕਰਨੇ ਆ, ਆਪਦਾ ਭਰਾ ਕੇ ਤਸੱਲੀ ਕਰ ਸਕਦੇ ਹੋ। ਇਸ ਤੋਂ ਵੀਰ ਗੁਰਪ੍ਰੀਤ ਅੱਗੇ ਆਪਾਂ ਤੀਸਰੇ ਨੰਬਰ ਤੇ ਚੱਲਦੇ ਆ ਤੇ ਇਹ HF breed ਦੇ ਵਿੱਚ ਵਹਿੜ ਆ ਗਈ ਆਪਣੇ ਕੋਲ ਡੱਬੀ।
ਹਾਂਜੀ।
ਅੱਛਾ, ਇਹਦੀ ਡਿਟੇਲ ਕਰਦੀ ਆ ਸਾਂਝੀ। ਇਹ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਰਾਤ ਸੂਈ ਆ 12:30 ਵਜੇ।
12:30 ਵਜੇ ਰਾਤ ਹੀ ਸੂਈ ਹੈ ਤੇ ਜੇਰ ਜੂਰ ਪ੍ਰੋਪਰ ਕਦੋਂ ਪਾਤੀ?
ਹਾਂਜੀ। ਆ ਜ਼ੋਰ ਦੇ ਤਾਂ ਕੋਈ ਟੈਨਸ਼ਨ ਹੀ ਨਾ ਲਓ ਤੇ।
ਮਾਰਨਿੰਗ ਸਵੇਰ ਪਈ ਆ।
ਆ ਮਾਰਨਿੰਗ ਸਵੇਰ 5:30 ਵਜੇ।
ਠੀਕ ਹੈ ਜੀ, ਠੀਕ ਹੈ। ਤੇ ਬੱਚਾ ਇਹਦੇ ਮਗਰ ਵੀ ਬੱਚਾ?
ਇਹਦੇ ਮਗਰ ਵੱਛਾ ਚੋਬਰ ਹੈ ਬਾਬਾ ਤਗੜਾ।
ਲੈ ਵੀ। ਅੱਛਾ, ਵੀਰ ਗੋਪੀ ਆਂਦਾ ਸੀ ਵੀ ਸੀਮਨ ਚੰਗਾ ਰਖਾਇਆ ਜਿੱਥੋਂ ਆਈ ਹੈ ਤੇ ਪਰ ਵੱਛੀ ਦੀ ਉਡੀਕ ਵਿੱਚ ਸੀ, ਮਗਰ ਆ ਬੱਚਾ ਗਿਆ ਵੈਸੇ।
ਹਾਂਜੀ। ਆ ਵੱਛਾ ਆ ਗਿਆ।
ਬੱਚਾ ਵੀ ਚੰਗਾ ਨਿੱਗਰ ਆ ਪੂਰਾ ਹੈ।
ਪੂਰਾ ਨਿਕਲ
ਲੈ ਵੀ। ਅੱਛਾ, ਸੂਆ ਕਿੰਨਾ ਦੱਸਿਆ ਫਿਰ, ਤੀਜਾ ਹੋਊਗੀ ਦੂਜਾ?
ਨਹੀਂ, ਇਹ ਪਹਿਲੇ ਸੂਏ ਸੂਈ ਆ।
ਪਹਿਲਣੀ ਆ।
ਹਾਂ।
ਆ ਛੜੀ ਛੁੜੀ ਬੰਨੀ ਹੈ।
ਆ
ਲੈ ਵੀ, ਪਹਿਲਾ ਸੂਆ ਦੋਸਤੋ।
ਹੈਗੀ ਵੀ ਦੰਦਾਂ 'ਚ।
ਅੱਛਾ ਜੀ, ਕਿਵੇਂ ਚੌਕ ਛੇਗਾ ਕੀ ਆ?
ਹਾਂਜੀ। ਆ ਚੌਕ ਤੋਂ ਛਿੱਗੀ ਹੁੰਦੀ।
ਲੈ ਵੀ, ਪਹਿਲਣ ਵੱਛੀ ਆ ਦੋਸਤੋ, ਪਹਿਲਾ ਸੂਆ ਸੂਈ ਹੈ। ਕੱਦ ਕਾਠ ਮੋਸਟਲੀ ਆਪਾਂ ਦੇਖਦੇ ਹੀ ਆ HF breed ਦੀਆਂ ਵੈੜਾਂ, ਕੱਦ ਵੱਡਾ, ਪੂਰਾ ਵੱਡਾ ਕੱਦ ਆ ਤੇ ਪਹਿਲਾ ਸੂਆ ਸੂਈ ਹੈ। ਠੀਕ ਹੈ ਜੀ। ਤੇ ਬੱਚਾ ਮਗਰ ਬੱਚਾ ਤੇ ਕੱਲ ਰਾਤ ਹੀ ਸੂਈ ਹੈ, 12 ਕੁ ਵਜੇ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਇੱਕ ਵਾਰੀ ਥੋੜਾ ਨੇੜਿਓਂ ਆਪਾਂ ਤੁਹਾਨੂੰ ਥਣ ਥੁਣ ਦੀ ਕੁਆਲਿਟੀ ਦਿਖਾ ਦਈਏ। ਤੇ ਗੋਪੀ ਵੀਰ, ਅੱਜ ਮਾਰਨਿੰਗ ਫਿਰ ਇੱਕ ਡੰਗ ਹੋਈ ਹੈ ਚਵਾਈਆਂ ਦੀ ਬੌਲੇ ਤੇ?
ਇਹ ਤੇ 5.5 ਲੀਟਰ ਬੋਲਾ ਕੱਢਿਆ ਥੱਲੇ ਆਪਾਂ।
5.5 ਲੀਟਰ।
ਹਾਂਜੀ।
ਤੇ ਚੋਣ ਚਾਣ ਕਿੱਦਾਂ ਨਿਕਲੀ ਵੀਰ?
ਮੈਂ ਤੁਹਾਨੂੰ ਦੱਸਿਆ ਵੀ ਚਵਾਈ ਵਾਲੇ ਤੇ ਕੀ ਐਂਡ ਹੀ ਆ ਤੇ।
ਲੈ ਵੀ। ਸੋ ਚਵਾਈ ਦੋਸਤੋ ਚੰਗੀ ਆ, ਵੀਰ ਦੇ ਦੱਸਣ ਮੁਤਾਬਕ ਵੀ ਚਵਾਈ ਚੰਗੀ ਨਿਕਲੀ ਆ। ਬਾਕੀ ਥਣ ਥੁਣ ਵੇਖ ਲਓ ਤੁਸੀਂ ਕਿਹੜਾ ਲੱਗਾ। ਠੀਕ ਆ ਜੀ। ਸਾਈਜ਼ ਵਿੱਚ ਪੂਰਾ ਹੱਥੀ ਚਵਾਈ ਵਾਲਾ ਥਣ ਆ, ਜਿੱਦਾਂ ਆਪਾਂ ਨਾਰਮਲ ਇੱਕ ਮੱਝਾਂ ਵਾਲਾ ਥਣ ਕਹਿ ਦਈਏ ਵੀ ਦੋਹਰਾ ਥਣ ਆ। ਤੇ ਬੌਲੇ ਦੇ ਉੱਪਰ ਕੋਈ ਮਾਰਨਿੰਗ ਪਹਿਲੇ ਟਾਈਮ ਅੱਜ ਚਵਾਈ ਕੀਤੀ ਆ, ਕੋਈ 4.5 5 ਕਿਲੋ ਚੋਇਆ।
ਹਾਂ, ਇੰਨਾ ਚੋਇਆ ਵਾ।
ਠੀਕ ਹੈ ਭਰਾ। ਲੈ ਵੀ ਵੀਰ ਮਨਦੀਪ, ਇਹ ਵੀ ਖੋਲ ਕੇ ਤੋਰ ਦਈਏ। HF breed ਦੇ ਵਿੱਚ ਆ ਦੋਸਤੋ, ਵੇਲ ਵੀ ਸੋਹਣੀ ਆ, ਹਾਈਟ ਵੀ ਸੋਹਣੀ ਆ। ਤੇ ਬਾਕੀ ਨੰਬਰ ਜਿਹੜੇ ਆਪਾਂ ਚੱਲਦੇ ਕਰ ਦਿਆਂਗੇ ਦੋਸਤੋ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਠੀਕ ਆ। ਆ ਲਓ ਜੀ। ਠੀਕ ਹੈ। ਸੋ ਕੰਪੈਕਟ ਜਿਹਾ ਅਡਰ ਆ। ਠੀਕ ਹੈ ਜੀ। ਅਡਰ ਦੀ ਜੇਕਰ ਆਪਾਂ ਕੁਆਲਿਟੀ ਦੀ ਗੱਲ ਕਰੀਏ ਤੇ ਫਿਕਸ ਜਿਹਾ ਅਡਰ ਲੱਗਾ ਬੈਠ ਦੇ ਤੇ ਥਣ ਥੁਣ ਪੂਰਾ ਨਖੇੜ ਦੇ ਵਿੱਚ ਆ। ਸੱਜੀ ਖੱਬੀ ਬਹਿਣੀ ਵਾਲੇ ਪਾਸੇ ਦੇਖ ਲਿਓ ਤੇ ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖ ਲਈਏ ਤੇ ਬਿਲਕੁਲ ਵਿੱਚ ਡਿਫਰੈਂਸ ਕਾਫੀ ਆ। ਹਾਂਜੀ ਹਾਂਜੀ, ਤੋਰ ਲਓ ਵੀਰ ਮਨਦੀਪ ਸਿੰਘ, ਤੋਰ ਲਓ।
ਲਓ ਜੀ। ਸੋ ਦੋਸਤੋ, ਤੀਜੇ ਨੰਬਰ ਤੇ ਵੈੜ ਆਪਾਂ ਦਿਖਾਤੀ ਹੈ ਤੁਹਾਨੂੰ HF breed ਦੇ ਵਿੱਚ। ਤੇ ਗੋਪੀ ਵੀਰ, ਇਹਦਾ ਮੁੱਲ ਬੋਲ ਦਈਏ, ਕੀ ਕਰਦੇ ਆ?
ਇਹਦਾ ਵਿੱਚ 82,000 ਰੁਪਈਆ।
82?
ਹਾਂਜੀ।
ਅੱਛਾ ਜੀ, ਵਿੱਚੋਂ ਛੋਟ ਛੱਪੇ ਕਰਕੇ ਕੀ ਕਰਨਾ?
ਤੁਸੀਂ ਦੱਸੋ ਅੱਜ ਕੀ ਕਰ ਦਈਏ?
ਨਹੀਂ, ਕਰ ਦਈਏ ਜਿੰਨਾ ਵੀ ਆ, ਬਾਕੀ ਭੈਣ ਭਰਾਵਾਂ ਸੱਜਣਾਂ ਨੂੰ ਵੀ ਪੁੱਛ ਲਈਏ ਵੀਰ ਜੀ, ਜਿੰਨਾ ਵੀ ਕਿਸੇ ਵੀਰ ਨੂੰ ਲੱਗਦਾ ਉਹਨਾਂ ਚਲੋ ਪੈਸੇ ਕਿਸੇ ਨੇ ਲਾਉਣੇ ਹੁੰਦੇ ਆ, ਪਰ ਹਾਂ ਨਾ ਆਪਣੀ ਦੱਸ ਦਈਏ ਵੀ ਕਿੱਥੋਂ ਤੱਕ ਹਾਂ ਆਉਂਦੀ ਆ।
ਬੋਲੋ ਤੁਸੀਂ ਅੱਜ।
ਬਾਕੀ ਆਪਣੇ ਸੱਜਣ ਜਾਣੋ ਜਾਂ ਤੁਸੀਂ ਜਾਣੋ, ਜਿੱਥੋਂ ਤੱਕ ਤਾਲਮੇਲ ਬਹਿੰਦਾ ਆ ਉੱਥੇ ਉਹਦਾ ਬਿਠਾ ਲਿਓ।
78,000 ਰੁਪਈਏ ਦੇ ਦਾਂਗੇ।
78 ਦੀ?
ਹਾਂਜੀ।
ਠੀਕ ਹੈ ਜੀ। ਤੇ 78,000 ਦੀ ਦੋਸਤੋ ਵੀਰਾਂ ਦਾ ਵੀ ਇਹ ਦੇ ਦਿਆਂਗੇ ਬੈੜ ਤੁਹਾਨੂੰ। ਬਾਕੀ ਵੀਰ ਗੋਪੀ, ਕਿੰਨਾ ਕੁ ਦੁੱਧ ਵੈਸੇ ਭਰਨਾ ਚਾਹੀਦਾ ਇਹਨੂੰ?
25 24, 25 26 ਨਾਰਮਲੀ ਪਹਿਲੇ ਸੂਏ।
20 ਤੋਂ ਵੈਸੇ ਚੱਲੂਗੀ, ਪਲੱਸ ਹੀ ਚੱਲੂਗੀ?
ਹਾਂ, ਚੱਲੂਗੀ।
ਠੀਕ ਹੈ ਜੀ।
ਜੇ ਐਡੀ ਬੈਠ ਨਾ ਰਾਜਵੀਰ ਦਿੱਤਾ 22 23 ਲੀਟਰ 24 ਤੇ ਫਿਰ ਦਊ ਕਿਹੜੀ?
ਬਿਲਕੁਲ ਬਿਲਕੁਲ। ਨਾਲੇ HF breed ਦੇ ਵਿੱਚ ਮੋਸਟਲੀ ਦੋਸਤੋ ਕੱਦ ਵੇਲ ਚੰਗੀ ਆ, ਕੱਦ ਕੂਦ ਦਾ ਚੰਗਾ, ਥਣ ਥੁਣ ਬਹੁਤ ਸੋਹਣਾ, ਉੱਚ ਕੁਆਲਿਟੀ ਦਾ ਥਣ ਆ, ਮੋਟੀ ਥਣ ਆ, ਠੀਕ ਆ।
ਬੇਲ ਬੂਲ ਬਹੁਤ ਹੈ, ਕੱਦ ਆ। ਚਵਾਈ ਬਹੁਤ ਸੋਹਣੀ।
ਤੇ 78,000 ਦੀ ਦੋਸਤੋ 2 ਘੱਟ 80 ਵੀਰਾਂ ਦਾ ਮੁੱਲ ਕਰਦੇ ਆ ਲੈਣ ਦੇਣ, ਤੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ। 78,000 ਦੇ ਵਿੱਚੋਂ ਥੋੜਾ ਬਹੁਤਾ ਹੈ।
ਖੋਜੇ 78 ਤੇ ਖੋਜੇ
ਨਹੀਂ, ਹੋਰ ਕਰ ਦਈਏ ਜੇ ਮੈਂ ਤਾਂ ਤੇ ਤੁਸੀਂ ਪੁੱਛ ਹੀ ਲੈ।
ਜਾਣ ਦਿਓ ਅੱਜ। ਬੋਲੋ ਤੁਸੀਂ ਫਿਰ, ਬੋਲੋ ਤੁਸੀਂ ਅੱਜ।
ਮਨਦੀਪ ਬਾਈ, ਕਿੰਨਾ ਕੁ ਕਰਨਾ ਜੇ?
ਵੇਖ ਲਓ, ਕਰ ਦੋ ਮਾਨਤਾਨ ਹੋਰ ਕੇ ਭੈਣਾਂ ਭਰਾਵਾਂ ਦਾ।
ਨਹੀਂ
ਪੈਸਿਆਂ ਦਾ ਕੀ ਹੈ, ਪੈਸੇ ਆਉਂਦੇ ਜਾਂਦੇ ਰਹਿੰਦੇ।
ਹਾਂ,
75 ਦੀ ਚੱਲਣ ਦਿਓ ਅੱਜ, 75 ਦੀ ਚੱਲਣ ਦਿਓ।
75 ਦੀ। ਲਓ ਦੋਸਤੋ, 75,000 ਦੀ ਬਾਈਆਂ ਦਾ ਵੀ ਦੇ ਦਿਆਂਗੇ, ਹਾਂ ਨਾ ਜਿਹੜੀ ਲਾਸਟ ਉਹ 75,000 ਦੀ, ਠੀਕ ਆ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ, ਨੰਬਰ ਵੀ ਆਪਾਂ ਬਿਲਕੁਲ ਚਲਾ ਦਾਂਗੇ, ਟਾਈਟਲ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਦੇ ਦਿਆਂਗੇ। ਬਾਕੀ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰ ਲਿਓ, 75,000 ਦੀ ਇਹ ਹੋ ਜਾਊਗੀ ਹਾਂ ਨਾ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਦਿਖਾਉਣੇ ਆ ਕਮਾਲ ਦੀ ਚੀਜ਼, ਆਹ ਵੇਖੋ। ਅੱਛਾ ਵੀਰ ਗੋਪੀ, ਇਹ ਵੀ ਮੈਨੂੰ ਤਾਂ ਵੀ ਅੱਜ ਭਲਕੀ ਸੂਈ ਆ।
ਇਹ ਵੀਰ ਜੀ ਤੜਕੇ ਸੂਈ ਆ,
ਅੱਛਾ ਜੀ, ਲੈ ਅੱਜ ਮਾਰਨਿੰਗ ਹੀ ਸੂਈ ਆ।
4:30 ਵਜੇ ਆਏ ਹਾਂ ਤੇ ਚੁੱਭ ਅੱਗੇ ਪਿਆ।
ਅੱਛਾ ਲੈ ਵੀ ਮਗਰ ਵੀ ਬੱਚਾ ਆ ਗਿਆ, ਆਹ ਕਰੋ ਚੈੱਕ, ਠੀਕ ਆ। ਅੱਜ 4 ਵਜੇ ਸੂਈ ਹੈ ਤੇ ਜੇਰ ਜੂਰ ਕਦੋਂ ਕੁ ਪਾਤੀ ਫਿਰ ਇਹਨੇ?
ਇਹ 10:30 ਵਜੇ ਪਾਤੀ।
ਠੀਕ ਆ ਜੀ, ਠੀਕ ਆ, ਠੀਕ ਆ। ਤੇ ਬਾਕੀ ਚੰਗਾ ਆਰਡਰ ਆਰਡਰ ਬਹੁਤ ਸੋਹਣਾ ਸਟਰਕਚਰ ਆ।
ਇਹਦਾ ਮਿਲਕ ਰਿਕਾਰਡ ਬਹੁਤ ਚੰਗਾ।
ਅੱਛਾ ਜੀ, ਕੋਈ ਪਿੱਛੋਂ ਦੱਸਿਆ ਦੱਸਿਆ ਪਿਛਲੇ ਸੂਬਿਆਂ ਦਾ?
ਹਾਂਜੀ। ਹਾਂ ਵੀਰ ਜੀ, ਇਹਨੇ 26.5 ਤੋਂ 27 ਲੀਟਰ ਦੁੱਧ ਆਇਆ ਕੰਡੇ ਤੇ ਚਾੜਿਆ ਵਾ।
ਹੁਣ ਕਿੰਨਵਾਂ ਸੂਆ, ਤੀਜਾ ਕਿ ਦੂਜਾ?
ਨਹੀਂ ਨਹੀਂ, ਤੀਜੇ ਸੂਏ।
ਤੀਜਾ ਸੂਈ ਆ,
ਹਾਂ, ਤੀਜੇ ਸੂਏ ਸੂਈ ਹੈ, ਦੂਜੇ ਸੂਏ ਦਾ ਤੁਹਾਨੂੰ ਦੱਸਣ ਦਿਆਂ ਮੈਂ।
ਦੂਜੇ ਸੂਬੇ ਦਾ।
ਐਤਕੀ ਤਾਂ ਕਰਮ ਵਾਲੀ ਭਾਵੇਂ ਗਰਮੀ ਵੀ ਗਾਂ ਆਈ ਨਹੀਂ, 30 ਲੀਟਰ ਤਾਂ ਨਾਰਮਲ ਕੱਢੂਗੀ ਤੇ 28 30 ਤੇ। ਹਾਂਜੀ।
ਠੀਕ ਬਾਈ, ਚੋਣ ਚਾਣ ਚੰਗੀ ਭਰਾ ਭਰੂ ਨਿਕਲਿਆ
ਇਹ ਤਾਂ ਕੱਲ ਰਾਜਵੀਰ ਤੁਹਾਨੂੰ ਦੱਸਣ ਦਿਆਂ ਵੀ ਇਹ ਤੋਂ ਬੈਠਾ ਨਹੀਂ ਜਾਂਦਾ ਰਾਤੀ, 4 ਲੀਟਰ ਬੋਲਾ ਕੱਢਿਆ ਪਹਿਲੋਂ ਸੂਣ ਤੋਂ।
ਆ। ਅੱਛਾ ਜੀ, ਠੀਕ ਆ, ਪਹਿਲਾਂ ਸੂਣ ਤੋਂ ਪਹਿਲਾਂ ਹੀ।
ਹਾਂਜੀ, ਜੋ ਸੱਚ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, 26 25 ਤੋਂ ਪਲੱਸ ਚੱਲੀ, 26 26 ਲੀਟਰ ਦੂਜੇ ਸੂਬੇ ਦੇ ਵਿੱਚ ਦੁੱਧ ਇਹਨੇ ਭਰਿਆ ਕਰਮ ਵਾਲੀ ਨੇ। ਬਾਕੀ ਸੂਸਵਾ ਦੇ ਵਿੱਚ ਅੱਜ ਮਾਰਨਿੰਗ ਤੁਹਾਨੂੰ ਦੱਸਦਾ ਵੀ ਸਵੇਰ 4 ਵਜੇ ਸੂਈ ਆ ਤੇ ਲੱਪਾ ਜਿਹਾ ਲਾ ਜਾਂਦਾ ਪਸ਼ੂ ਇੱਕ ਵਾਰੀ, ਠੀਕ ਆ, ਠੱਪਿਆ ਜਿਹਾ ਜਾਂਦਾ। ਤੇ ਬਾਕੀ ਵੈੜ ਤੁਸੀਂ ਵੇਖ ਰਹੇ ਜੇ, ਠੀਕ ਆ ਜੀ।
ਤੇ ਨਸਲ ਵਸਲ ਜਿੰਨੀ ਵੀ ਆ ਬਿਲਕੁਲ ਤੁਹਾਡੇ ਸਾਹਮਣੇ ਦੇਸੀ ਪੈਣੀ, ਸਾਰੇ ਵੀਰਾਂ ਨੂੰ ਜਾਣਕਾਰ ਜੇ ਤੁਸੀਂ। ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ। ਬਾਕੀ ਥਣ ਥੁਣ ਬਹੁਤ।
ਤੇ ਚੋਣ ਵੀ ਰਾਜਵੀਰ ਐ ਨਹੀਂ, ਐ ਹੀ ਇਸ ਤਰ੍ਹਾਂ ਹੀ ਬਸ ਨੀਂਦ ਐ,
ਹਾਂ, ਆਈ ਨੀਂਦ ਹੀ ਆ ਜਾਂਦੀ ਬਸ ਕੇ। ਹਾਂ ਠੀਕ ਹੈ ਭਰਾ। ਲੈ ਵੀ ਥੋੜਾ ਜਿਹਾ ਹੋਰ ਨੇੜੇ ਤੋਂ ਆਪਾਂ ਥਣ ਦਿਖਾ ਦਈਏ।
ਮਾੜੇ ਮੋੜ ਸਾਹ ਚਾਹੀਦੇ, ਨੱਪਣ ਦੀ ਲੋੜ ਨਹੀਂ,
ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ। ਸੋ ਥਣ ਥੁਣ ਦੀ ਜਿਹੜੀ ਕੁਆਲਿਟੀ ਚੰਗੀ ਆ। ਬਾਕੀ ਦੋਸਤੋ ਅੱਗੇ ਚੰਗੀ ਸੇਵਾ ਮੈਟਰ ਕਰਦੀ ਹੈ ਵੀ ਚੰਗਾ ਮਿਲਕ ਲੈਣਾ, ਚੰਗੀ ਸੇਵਾ ਨਾਲ ਤੁਸੀਂ ਭਰ ਸਕਦੇ ਜੀ, ਠੀਕ ਹੈ ਜੀ, ਇਸ ਲੈਕਟੇਸ਼ਨ ਦੇ ਵਿੱਚ ਵੀ ਦੁੱਧ। ਬਾਕੀ ਹਾਈਟ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ, ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਬਾਕੀ ਫੇਸ ਫੂਸ ਗੱਲਾਂ ਵੱਡੀਆਂ, ਠੀਕ ਹੈ ਜੀ।
ਪਰ ਗੱਲਾਂ ਵੱਡੀਆਂ।
ਆਹ ਲਓ, ਲਓ ਜੀ, ਮਾਰੋ ਝਾਤ ਇੱਕ ਵਾਰੀ ਦੋਸਤੋ ਹਵਾਨੇ ਲੇਵੇ ਵੱਲ। ਤੇ ਮਾਰਨਿੰਗ ਇੱਕ ਟਾਈਮ ਦੀ ਜਿਹੜੀ ਚਵਾਈ ਹੈ ਜਿਹੜੀ ਦੋਸਤੋ ਹੋਈ ਹੈ, ਕਿਉਂਕਿ ਖਾਲੀ ਦੂਜੇ ਤੀਜੇ ਕਈ ਚੌਥੇ ਡੰਗ ਤੇ ਵੀ ਕਰਨਾ ਪੈਂਦਾ ਪਸ਼ੂ। ਫਿਲਹਾਲ ਪਹਿਲੇ ਡੰਗ ਦੀ ਜਿਹੜੀ ਚਵਾਈ ਹੋਈ ਹੈ ਇਸ ਵੈੜ ਦੀ। ਠੀਕ ਹੈ ਜੀ। ਤੋਰੋ ਵੀਰ ਮਨਦੀਪ। ਲੈ ਵੀ ਠੀਕ ਆ। ਤੇ ਗੋਪੀ ਫਿਰ ਫਾਈਨਲ ਕੀ ਕਰਦੇ ਆ ਦਾ ਮੁੱਲ ਫਿਰ ਆਪਾਂ?
ਇਹਦਾ ਵਿੱਚ 90,000 ਰੁਪਇਆ।
90 ਜਿਹਨੂੰ ਫੱਬੇ ਉਹ ਲਵੇ ਹੈ।
ਹਾਂਜੀ, ਉਹ ਲਵੇ। ਹਾਂਜੀ,
ਲੈ ਵੀ 90 ਦੋਸਤੋ ਮੁੱਲਾਂ ਦਾ ਵੀਰਾਂ ਦਾ ਵੀ 90 ਕਰਦੇ ਆ ਵੀ ਲੈਣ ਦੇਣ ਜਿਹੜਾ 90 ਆ। ਤੇ ਬਾਕੀ ਕੋਈ ਫਿਕਸ ਰੇਟ ਨਹੀਂਗਾ, ਮਾਣ ਤਾਣ ਹੋਊਗਾ। ਬਾਕੀ ਅਡਰ ਕੁਆਲਿਟੀ ਘਰੇ ਆ ਕੇ ਚੋ ਕੇ ਆਪਣੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਵਿਰਲਾ ਬੁਰਲਾ ਬਿਲਕੁਲ ਆ ਤੁਸੀਂ ਵੇਖ ਲਓ।
ਨਹੀਂ ਟ੍ਰਾਇਲ ਤਾਂ ਅੱਜ ਰਾਜਵੀਰੇ ਦੋਣਾ ਵਾ।
ਹਾਂਜੀ,
ਹਾਂਜੀ, ਟ੍ਰਾਇਲ ਦੋਣਾ ਤਾਂ ਚੋਣ ਦਾ ਅੱਜ।
ਅੱਛਾ ਜੀ, ਲਓ ਵੀ ਉਹ ਦਿਖਾ ਦਾਂਗੇ ਵਿੱਚੇ ਫਿਰ ਆਪਾਂ।
ਹਾਂਜੀ, ਹਾਂ ਦਿਖਾ ਦਾਂਗੇ।
ਲਓ ਦੋਸਤੋ ਚੁਆਈ ਵਿੱਚੇ ਦਿਖਾ ਦਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ। ਜਿੰਨੀਆਂ 2 ਕਿਲੋ, 4 ਕਿਲੋ, 3 ਕਿਲੋ ਜਿੰਨਾ ਵੀ ਚੋਣ ਹੋਇਆ ਉਹਨਾਂ ਚੋ ਕੇ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ ਜ਼ਰੂਰ ਇਸ ਬੈੜ ਦੀ ਚੁਆਈ। ਤੇ ਪੂਰੀ ਤਸੱਲੀ ਨਾਲ ਵੇਖ ਲਿਓ ਪਸ਼ੂ, ਪੂਰੀ ਤਸੱਲੀ ਨਾਲ ਵੇਖ ਲਿਆ ਕਰੋ ਜਿੰਨੇ ਵੀ ਦਿਖਾਏ ਜਾਂਦੇ ਆ, ਕਿਉਂਕਿ ਸੌਦਾ ਕਿਸੇ ਵੀਰ ਨੇ ਕਰਨਾ ਹੁੰਦਾ, ਸਾਈ ਬਿਆਨਾ ਕਰਨਾ ਹੁੰਦਾ ਪਸ਼ੂ ਵੇਖ ਕੇ, ਤੇ ਰੀਜਨਲ ਪਸ਼ੂ ਦੇਖ ਲਿਆ ਕਰੋ, ਠੀਕ ਹੈ ਜੀ। ਆਪਣਾ ਵਿਖਾਉਣ ਦਾ ਵੀ ਤੁਹਾਨੂੰ ਤਾਂ ਹੀ ਜਿਹੜਾ ਦੋਸਤੋ ਫਾਇਦਾ ਹੈ ਵੀ ਜੇ ਤੁਸੀਂ ਤਸੱਲੀ ਨਾਲ ਵੇਖ ਰਹੇ ਹੋ। ਤੇ ਹਾਂ ਗੋਪੀ ਵੀਰ, ਹੋਰ ਕੋਈ ਗੱਲਬਾਤ?
ਬਸ ਚੜ੍ਹਦੀਆਂ ਕਲਾਂ, ਤੁਸੀਂ ਸੁਣਾਓ ਹੋਰ?
ਬਹੁਤ ਵਧੀਆ ਵੀਰ ਗੋਪੀ, ਠੀਕ ਠਾਕ। ਤੇ ਲੈ
ਕਿਉਂਕਿ ਵੀਰਾਂ ਨੇ ਜਿਨ੍ਹਾਂ ਨੇ ਘਰ ਵਾਲਿਆਂ ਲੈਣੀ, ਉਹਨਾਂ ਦਾ ਪਤਾ ਨਹੀਂ 2 ਸਾਲਾਂ ਕੋਈ ਪਸ਼ੂ ਲੈਣਾ ਹੁੰਦਾ, ਕੋਈ ਸਾਲ ਬਾਅਦ।
ਹਾਂਜੀ ਹਾਂਜੀ
ਹਾਂ, ਜੇ ਚੋਣ ਹੀ ਨਾ ਪਾਸ ਆਈ, ਸਵਾਦ ਕੀ ਪਸ਼ੂ ਲੈਣ ਦਾ?
ਬਿਲਕੁਲ, ਪੈਸੇ ਵੀ ਅਗਲੇ ਨੇ ਪੂਰੇ ਲਾਉਣੇ ਆ ਜੀ।
ਪੂਰੇ ਲਾਉਣੇ ਆ, ਤੇ ਜੇ ਉਹਦੀ ਮਨ ਦੀ ਸੰਤੁਸ਼ਟੀ ਨਾ ਹੋਈ ਤੇ ਫਿਰ ਆਪਣੇ ਵੀ ਡੰਗਰ ਦੇਣ ਦਾ ਫਾਇਦਾ ਕੋਈ ਨਹੀਂਗਾ।
ਤੇ ਫਿਰ ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਨੰਬਰ ਬੋਲ ਗਏ ਆਪਣੇ ਵੀਰ ਗੋਪੀ?
987718484 8, 99157 80777।
ਠੀਕ ਹੈ ਜੀ।
ਹਾਂਜੀ।
ਅੱਜ ਚਾਰ ਪਸ਼ੂ ਇਹੋ ਦਿਖਾਉਣੇ ਸੀਗੇ ਜੀ?
ਹਾਂਜੀ, ਉਹ ਦੋ ਮੱਝਾਂ ਸੀ, ਉਹ ਤੁਹਾਨੂੰ ਮਾਰਨਿੰਗ ਵੇਖੀਆਂ ਫਿਰ।
ਸੇਲ ਹੋ ਚੁੱਕੀਆਂ ਨੇ?
ਹਾਂਜੀ, ਹੋ ਚੁੱਕੀਆਂ।
ਲਓ ਦੋਸਤੋ, ਚਾਰ ਫਿਲਹਾਲ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਅੱਜ ਲਾਟੀ ਡੇਅਰੀ ਫਾਰਮ ਤੋਂ, ਪਿੰਡ ਘਰਿਆਲੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਖਰੇ ਪਸ਼ੂ ਆ। ਬਾਕੀ ਪਸ਼ੂ ਦੋਸਤੋ ਜਿੱਥੋਂ ਵੀ ਦਿਖਾਉਣੇ ਆ, ਖਰਾ ਸੌਦਾ ਹੁੰਦਾ, ਖਰੇ ਪਸ਼ੂ ਹੁੰਦੇ ਆ। ਤਸੱਲੀ ਤੁਸੀਂ ਕਰਨੀ ਹੁੰਦੀ ਆ, ਦੂਰ ਨੇੜਿਓਂ ਆਪਦਾ ਸਹੀ ਬਿਆਨਾ ਕਰਕੇ ਘਰੇ ਆਣ ਕੇ ਇੱਕ ਟਾਈਮ ਚੋਕੇ, ਦੋ ਟਾਈਮ ਚੋਕੇ ਤਸੱਲੀ ਤੁਸੀਂ ਕਰਨੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।